ਕਰਨੀਆਂ ਵਿੱਚ ਬੱਚਿਆਂ ਨੂੰ ਜੇਕਰ ਤੁਸੀਂ ਆਹ ਕੋਲਫੀ ਬਣਾ ਕੇ ਦੇਤੀ ਤਾਂ ਬੱਚੇ ਬੇहद ਖੁਸ਼ ਹੋਣਗੇ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ ਜੀ ਇਹ ਬਣਾਉਣ ਲਈ ਆਪਾਂ ਲਵਾਂਗੇ ਜੀ ਇੱਕ ਕੌਲੀ ਬਦਾਮ ਇੱਕ ਕੌਲੀ ਕਾਜੂ ਦੀ ਤੇ ਇੱਕ ਕੌਲੀ ਆਪਾਂ ਲਈ ਹੋਈ ਹੈ ਜੀ ਮਿਲਕ ਪਾਊਡਰ ਦੀ ਤੇ ਪੌਣੀ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਸਟਰਡ ਪਾਊਡਰ ਥੋੜੀ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਦੇ ਦਾਣੇ ਜਾਂ ਇਲਾਇਚੀਆ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਵਿੱਚ ਪਾ ਕੇ ਪਾਊਡਰ ਫਾਰਮ ਚ ਤਿਆਰ ਕਰ ਲਾਂਗੇ ਇਹਨੂੰ ਤੁਸੀਂ ਕਿਸੇ ਵੀ ਕੰਟੇਨਰ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਜਦੋਂ ਵੀ ਬੱਚੇ ਚਾਹਣ ਵੀ ਅਸੀਂ ਕੋਲਫੀ ਖਾਣੀ ਹੈ ਤਾਂ ਤੁਸੀਂ ਰਾਤ ਨੂੰ ਜਿਹੜਾ ਜਿਹੜਾ 1/2 ਲੀਟਰ ਦੁੱਧ ਵਿੱਚ ਜਿਹੜਾ ਫੁੱਲ ਕਰੀਮ ਆਪਾਂ ਦੁੱਧ ਲਿਆ ਹੋਇਆ ਹੈਗਾ 4-5 ਚਮਚੇ ਅਲੱਗ ਕੌਲੀ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਘੋਲ ਲੈਣੇ ਨੇਗੇ ਜਦੋਂ ਦੁੱਧ ਨੂੰ ਉਵਾਲ ਆ ਗਿਆ ਤਾਂ ਜਿਹੜੇ ਪੇਸਟ ਆਪਾਂ ਘੋਲਿਆ ਸੀ ਉਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ 3-4 ਮਿੰਟ ਵਾਸਤੇ ਪਕਾਵਾਂਗੇ ਵਧੀਆ ਉਵਾਲੇ ਆਪੈ ਨੂੰ ਆਉਣ ਤੱਕ ਚੰਗੀ ਤਰ੍ਹਾਂ ਪਕਾ ਲੈਣਾਗੇ ਜਦੋਂ ਇਹ ਗਾੜਾ ਹੋ ਜਾਏ ਤਾਂ ਆਪਾਂ ਇਹਨੂੰ ਠੰਡਾ ਕਰ ਲੈਣਾ ਠੰਡਾ ਹੋਣ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੀ ਮੋਲਡ ਵਿੱਚ ਕੰਟੇਨਰ ਵਿੱਚ ਸਟੋਰ ਕਰਕੇ ਫਰਿੱਜ ਵਿੱਚ 7 ਤੋਂ 8 ਘੰਟੇ ਵਾਸਤੇ ਲਾ ਦੇਣਾ ਤੇ ਸਵੇਰੇ ਜਦੋਂ ਵੀ ਬੱਚੇ ਮੰਗਣ ਤੁਸੀਂ ਇਹਨੂੰ ਤੁਰੰਤ ਕੱਢ ਕੇ ਦੇ ਸਕਦੇ ਹੋ ਬਹੁਤ ਹੀ ਟੇਸਟੀ ਬਣਦੀ ਹੈ ਸੋ ਗਰਮੀ ਦੌਰਾਨ ਤੁਸੀਂ ਜਿਹੜਾ